ਦੱਸ ਦਿਓ, ਜਿਹੜੀ ਸਕੀਮ ਸ਼ੁਰੂ ਹੋਈ ਹੈ, ਪਹਿਲੇ ਤਾਂ ਉਹਦਾ ਦੱਸ ਦਿਓ ਕਿ ਉਹ ਉਹਦੇ ਵਾਸਤੇ ਕੋਈ ਕਾਰਡ ਹੋਣਾ ਜ਼ਰੂਰੀ ਹੈ, ਜਿਵੇਂ ਰਾਸ਼ਨ ਕਾਰਡ, ਜਾਂ ਫਿਰ ਉਹ ਸਾਰਿਆਂ ਵਾਸਤੇ, ਉਹ ਕਲੀਅਰ।
ਦੇਖੋ ਜੀ, ਮੈਂ ਮੀਡੀਆ ਹਲਕਾ ਇੰਚਾਰਜ ਗਗਨ ਮਹਾਜਨ ਗੁਰਦਾਸਪੁਰ ਤੋਂ। ਜਿਹੜੇ ਤੁਸੀਂ ਅੱਜ ਮੇਰੇ ਕੋਲ ਸਵਾਲ ਪੁੱਛੋਗੇ, ਅੱਜ ਸਾਡੀ ਸਰਕਾਰ ਨੇ ਸਾਨੂੰ ਇੰਨਾ ਪਰਿਪੱਕ ਕਰਤਾ ਕਿ ਸਾਡੇ ਕੋਲ ਸਾਰੇ ਤੁਹਾਡੇ ਜਵਾਬ ਹੈਗੇ। ਸਭ ਤੋਂ ਪਹਿਲਾਂ ਇੱਕ ਬੜਾ ਪਿਆਰਾ ਇੱਕ ਲਫ਼ਜ਼ ਹੈ ਜੀ, ਨਿਰੋਗ ਕਾਇਆ ਤੇ ਮਾਇਆ ਹੀ ਮਾਇਆ। ਜੇਕਰ ਕਿਸੇ ਦੇ ਘਰ ਦਾ ਜੀ ਬਿਮਾਰ ਹੋ ਜਾਂਦਾ ਨਾ ਜੀ, ਤੇ ਬਾਕੀ ਵਿਚਾਰੇ ਸੇਵਾ ਕਰਕੇ ਬਿਮਾਰ ਹੋ ਜਾਂਦੇ ਸੀ। ਜਦੋਂ ਕਿਸੇ ਦੇ ਘਰ ਆਪੱਤੀ ਆਂਦੀ ਸੀ, ਵਿਪੱਤੀ ਆਂਦੀ ਸੀ, ਤੇ ਉਹ ਅਹ ਹੁਣੇ ਪ੍ਰੈਸ ਰਿਪੋਰਟਰ ਸਾਹਿਬ ਨੇ ਕਿਹਾ ਸੀਗਾ ਕਿ ਤੁਹਾਡੀ ਕਮੀਜ਼ ਨਹੀਂ ਠੀਕ। ਉਹ ਜਿਹੜੀਆਂ ਸੋਹਣੀਆਂ ਕਮੀਜ਼ਾਂ ਪਾ ਕੇ ਆਉਂਦੇ ਸੀ ਨਾ, ਉਹ ਸਿਰਫ ਹਾਲ ਚਾਲ ਹੀ ਪਤਾ ਕਰਦੇ ਤੇ ਬਾਹਰ ਆਏ ਕਹਿੰਦੇ ਕਿ ਪਤਾ ਲੈ ਲਿਆ। ਅੱਜ ਪਤਾ ਨਹੀਂ ਲਿਆ ਸਰਕਾਰ ਨੇ, ਅੱਜ ਕਿਹਾ ਕਿ ਤੁਸੀਂ ਸਾਡੇ ਹੋ। ਜਿਹੜੇ ਦੁੱਖ, ਜਿਹੜੇ ਦਰਦ, ਮੈਂ ਕਾਫੀ ਜ਼ਿੰਦਗੀ ਆਪਣੀ ਜਿਹੜੀ ਬਿਤਾਈ ਹੈ ਸੁਸਾਇਟੀ 'ਚ ਲੋਕਾਂ ਦਾ ਭਲਾ ਕਰਨ 'ਚ। ਅੱਛਾ, ਬਹੁਤ ਖੁਸ਼ ਹਾਂ ਮੈਂ ਜੀ। ਮੈਨੂੰ ਬਾਕੀਆਂ ਦਾ ਨਹੀਂ ਪਤਾ, ਮੈਨੂੰ ਕਿਸੇ ਦੇ ਅਹਿਸਾਸ ਦਾ ਨਹੀਂ ਪਤਾ, ਪਰ ਮੈਂ ਬਹੁਤ ਖੁਸ਼ ਹਾਂ। ਮੈਂ ਇਸ ਕਰਕੇ ਬਹੁਤ ਖੁਸ਼ ਹਾਂ, ਜਦੋਂ ਅਸੀਂ ਕਿਸੇ ਦੇ ਘਰ ਦਾ ਦੁੱਖ ਵੇਖਦੇ ਸੀ ਸਰ, ਤੇ ਉਸ ਤੋਂ ਜਿੰਨਾ ਕੁ ਅਸੀਂ ਕਰ ਸਕਦੇ ਓਨਾ ਜ਼ਰੂਰ ਕਰਦੇ, ਪਰ ਘਰ ਆ ਕੇ ਵੀ ਨਾ ਉਹੀ ਦਰਦ ਵਿੱਚ ਅਸੀਂ ਪੂਰਾ ਦਿਨ ਬਿਤਾਉਂਦੇ ਸੀ ਕਿ ਪਰਮਾਤਮਾ ਉਹਦਾ ਭਲਾ ਕਰੇ, ਇਹ ਕਿਤੇ ਇਹਨੂੰ ਬਿਮਾਰੀ ਚੋਂ ਕੱਢ ਦੇ। ਸਰ, ਜਿਹਦੇ ਘਰ ਬਿਮਾਰੀ ਆਂਦੀ ਹੈ, ਉਹ ਘਰ ਘਰ ਨਹੀਂ ਸੀ ਰਹਿੰਦਾ। ਉਹਦੇ ਤੋਂ ਆਪਣੇ ਵੀ ਪਿੱਛਾ ਛੁਡਾ ਲੈਂਦੇ ਸੀ, ਦੋਸਤ, ਯਾਰ, ਮਿੱਤਰ ਸਾਰੇ ਹੀ ਪਿੱਛਾ ਛੁਡਾ ਲੈਂਦੇ ਸੀ। ਹਾਂ, ਕੁਝ ਸੁਸਾਇਟੀਆਂ ਜ਼ਰੂਰ ਅੱਗੇ ਆਂਦੀਆਂ ਸੀਗੀਆਂ ਤੇ ਉਹ ਵੀ ਆਪਣੇ ਵੱਲੋਂ ਜਿੰਨਾ ਕੁਝ ਹੋ ਸਕੇ ਕਰਦੀਆਂ ਜ਼ਰੂਰ ਸੀਗੀਆਂ। ਪਰ ਮੈਂ ਅੱਜ ਗੱਲ ਕਰਦਾ ਸੀਐਮ ਦੀ, ਅਰਵਿੰਦ ਕੇਜਰੀਵਾਲ ਦੀ ਜਾਂ ਰਮਨ ਬਹਿਲ ਜੀ ਦੀ। ਸਰ, ਗੱਲ ਆਉਂਗਾ, ਕਿਸੇ ਨੇ ਤੇ ਦੇਖਿਆ, ਕਿਸੇ ਦੇ ਤੇ ਹਿਰਦੇ ਜਿਹੜਾ ਪਰਿਵਰਤਨ ਹੋਇਆ, ਕਿਸੇ ਦੇ ਤੇ ਐਸੀ ਚੀਜ਼ ਲੱਗੀ ਕਿ ਕਿਸੇ ਦੇ ਦੁੱਖ ਨੂੰ ਅਪਣਾ ਸਕੇ ਉਹ। ਅੱਜ ਸਰਕਾਰ ਨੇ ਦੁੱਖ ਵੰਡੇ ਆ ਜੀ ਪੂਰੇ ਪੰਜਾਬ ਦੇ। ਅੱਛਾ, ਕਦੀ ਸਾਨੂੰ ਕੋਈ ਚੀਜ਼ਾਂ ਮਿਲਦੀਆਂ ਸੀਗੀਆਂ, ਉਹ ਧਰਮਾਂ ਦੇ ਵਿਤਕਰੇ ਪਾ ਛੱਡਦੀਆਂ ਸੀਗੀਆਂ ਜੀ, ਕੋਈ ਐਸਸੀ, ਬੀਸੀ, ਜੀਸੀ, ਬੜਾ ਕੁਝ ਹੁੰਦਾ ਸੀਗਾ। ਸਾਡੀ ਸਰਕਾਰ ਨੇ ਜੇਕਰ ਬਿਜਲੀ ਸੁਵਿਧਾ ਦਿੱਤੀ ਸੀਗੀ, ਉਹ 'ਚ ਵੀ ਕੁਝ ਨਹੀਂ ਆਉਂਦਾ ਕੀਤਾ। ਸਾਰਿਆਂ ਵਾਸਤੇ ਇੱਕੋ ਹੀ ਧਰਮ ਨਿਰਪੇਖ ਦਾ ਆਪਣਾ ਫੈਸਲਾ ਸੁਣਾਇਆ ਸੀਗਾ। ਅੱਜ ਵੀ, ਅੱਜ ਮੇਰੇ ਪੱਤਰਕਾਰ ਭਰਾ ਨੇ ਜਿਹੜਾ ਮੈਨੂੰ ਸਟਾਰਟਿੰਗ 'ਚ ਕੁਐਸਚਨ ਕੀਤਾ ਸੀਗਾ, ਕਿਆ ਪੋਰਟਲ 'ਚ ਉਹਦਾ ਨਾਂ ਵੱਜੇਗਾ ਆਯੁਸ਼ਮਾਨ ਭਵ ਕਾਰਡ ਜੀ, ਇਹਦਾ ਨਾਂ ਨਹੀਂ ਆਂਦਾ ਜੀ, ਉਹਦਾ ਨਾਂ ਨਹੀਂ ਆਂਦਾ। ਅੱਜ ਮੈਂ ਗੱਲ ਕਰਦਾ ਕਿ ਜੇਕਰ ਕੋਈ ਇਨਕਮ ਟੈਕਸ ਰਿਟਰਨ ਭਰਦਾ ਹੀ ਆ, ਜੇਕਰ ਕੋਈ ਪੰਜ ਲੱਖ ਦੀ ਰਿਟਰਨ ਭਰ ਹੀ ਲੈਂਦਾ, ਤੇ ਜੇਕਰ ਉਹਦੇ ਪਰਿਵਾਰ 'ਚ ਅੱਠ ਲੱਖ ਦੀ ਬਿਮਾਰੀ ਆ ਜਾਂਦੀ ਸੀ, ਤੇ ਕਿਆ ਉਹ ਇਨਕਮ ਟੈਕਸ ਰਿਟਰਨ ਭਰ ਕੇ ਗੁਨਾਹਗਾਰ ਹੋ ਜਾਂਦਾ ਸੀਗਾ? ਸਰ, ਬਹੁਤ ਉੱਚੀ ਗੱਲ, ਬਹੁਤ ਸੁੱਚੀ ਗੱਲ, ਬਹੁਤ ਉੱਚੀ ਸੋਚ, ਬਹੁਤ ਸੁੱਚੀ ਸੋਚ ਅੱਜ ਸਾਡੀ ਸਰਕਾਰ ਦੀ ਆਈ ਹੈ।
ਕਿਸੇ ਨਾਲ ਕੋਈ ਭੇਦਭਾਵ ਨਹੀਂ, ਕੋਈ ਇਹ ਨਹੀਂ ਹੈ ਜੀ ਤੁਹਾਡੇ ਕੋਲ ਇਹ ਚੀਜ਼ ਨਹੀਂ ਹੈ, ਤੁਸੀਂ ਬਸ਼ਿੰਦੇ ਹੋ ਪੰਜਾਬ ਦੇ। ਮੈਂ ਅੱਜ ਬਲਾਕ ਪ੍ਰਧਾਨਾਂ ਦਾ ਵੀ ਮੇਰੇ ਕੋਲ ਅਹੁਦਾ ਹੈ, ਮੈਂ ਅੱਜ ਆਪਣੇ ਸਾਰੇ ਪ੍ਰਧਾਨਾਂ ਨੂੰ, ਬਲਾਕ ਪ੍ਰਧਾਨਾਂ ਨੂੰ ਅਪੀਲ ਕਰਾਂਗਾ ਕਿ ਇਹ ਜਿਹੜੀ ਅਪ- ਜਿਹੜੀ ਸਾਡੀ ਆਈ ਹੈ ਸਕੀਮ ਆਈ ਹੈ, ਇਹਦਾ ਆਪਣੇ ਰਜਿਸਟਰ ਲਾਓ, ਘਰ ਘਰ ਜਾਓ। ਜਿੱਥੇ ਸਰਕਾਰ ਨੇ ਇਹ ਤੋਹਫਾ ਦਿੱਤਾ, ਉੱਥੇ ਸਾਡਾ ਵੀ ਮਿਹਨਤ ਕਰਨਾ ਫਰਜ਼ ਹੈ। ਅਸੀਂ ਸਹੁੰ ਖਾਂਦੇ ਹਾਂ ਸਾਰਿਆਂ ਨੇ ਜੀ ਕਿ ਅਸੀਂ ਇਹ ਸਕੀਮ ਨੂੰ ਘਰ ਘਰ ਜਾ ਕੇ ਜਿਹਨੂੰ ਨਹੀਂ ਵੀ ਪਤਾ ਲੱਗਾ ਉਹ ਤੱਕ ਪਹੁੰਚਾਵਾਂਗੇ ਔਰ ਰਿਕਾਰਡ ਇਕੱਠਾ ਕਰਾਂਗੇ। ਜਿਹੜੇ ਕੈਂਪ ਲਾਉਣ ਦੀ ਜ਼ਰੂਰਤ ਹੋਏਗੀ, ਅਸੀਂ ਅੱਗੇ ਜਾ ਕੇ ਸਰਕਾਰ ਦਾ ਸਾਥ ਦੇ ਕੇ ਇਹਨੂੰ ਪੂਰਨ ਨੂੰ ਸੰਪੂਰਨ ਕਰਾਂਗੇ। ਠੀਕ ਹੈ ਜੀ, ਮੈਂ ਬਹੁਤ, ਹਾਂਜੀ।
ਕਦੋਂ ਸ਼ੁਰੂ ਹੋਣਗੇ ਕਾਰਡ ਬਣਨੇ, ਕੋਈ ਹੋਇਆ ਹੀ?
ਸਰ, ਗੱਲ ਹੈ ਜਦੋਂ ਠੰਡੀ ਹਵਾ ਚੱਲ ਪਈ ਹੈ ਨਾ ਜੀ, ਤੇ ਆਊਗੀ ਵੀ ਜ਼ਰੂਰ।
ਇਹ
ਇੱਕ ਇੱਕ ਨਿ- ਇੱਕ ਨਿਯੋਤਾ ਆ ਗਿਆ। ਮੇਰੀ ਗੱਲ ਸੁਣੋ, ਜਦੋਂ ਨਿਯੋਤਾ ਆਉਂਦਾ ਨਾ ਜੀ, ਸੁਣੋ, ਕਦੀ ਵੀ ਕੋਈ ਚੀਜ਼ ਜਦੋਂ ਕਰਦਾ, ਮੈਂ ਤੇ ਇਹਦੇ ਨਾਲ ਇੱਕ ਹੋਰ ਵੀ ਗੱਲ ਕਰਾਂਗਾ। ਅਸੀਂ ਜਦੋਂ ਬਾਹਰ ਜਾਂਦੇ ਆ, ਅਸੀਂ ਦੋ ਚੀਜ਼ਾਂ ਜ਼ਰੂਰ ਵੇਖਦੇ ਆ। ਤੁਸੀਂ ਪੱਤਰਕਾਰਤਾ ਕਰਦੇ ਹੋ, ਤੁਸੀਂ ਬੜਾ ਵੱਡਾ ਪਿੱਲਰ ਹੋ, ਤੁਸੀਂ ਹੀ ਦੱਸਦੇ ਹੋ ਸਾਨੂੰ ਕਿ ਕਿੱਥੇ ਕਿੱਥੇ ਕਮਜ਼ੋਰੀਆਂ ਆ ਰਹੀਆਂ। ਮੈਂ ਕੱਕੜ ਸਾਹਿਬ ਤੁਹਾਡੀਆਂ ਬੜੀਆਂ ਮੂਵੀਜ਼ ਵੇਖੀਆਂ ਜਿਹਦੇ 'ਚ ਤੁਸੀਂ ਦੱਸਦੇ ਹੋ ਕਿ ਇਸ ਪਰਿਵਾਰ ਨੂੰ ਵੀਹ ਪੰਜਾਹ ਹਜ਼ਾਰ ਲੱਖ ਰੁਪਏ ਲੋੜ ਹੈ ਤੇ ਤੁਸੀਂ ਇੱਕ ਪੋਸਟ ਦੇ ਨਾਲ ਪੈਸੇ ਇਕੱਠੇ ਕਰਦੇ ਵੇਖੇ। ਮੈਂ ਸਾਰੇ ਪੱਤਰਕਾਰਾਂ ਦੀ ਇੱਥੇ ਕਰਾਂਗਾ ਗੱਲ, ਸਾਰੇ ਕਰਦੇ ਸੀਗੇ। ਅੱਜ ਉਹ ਪੱਤਰਕਾਰਤਾ ਵਿੱਚ ਦਰਦ ਵਿਖਾਉਣ ਦੀ ਜਿਹੜੀ ਹੈ ਨਾ, ਉਹ ਚੀਜ਼ ਖਤਮ ਹੋ ਜਾਏਗੀ। ਅੱਜ ਤੋਂ ਬਾਅਦ ਤੁਸੀਂ ਖੁਸ਼ੀਆਂ ਵਿ- ਵਿਖਾਓ ਕਰੋਗੇ ਕਿ ਬਈ ਇਸ ਪਰਿਵਾਰ ਤੇ ਵਿਪੱਤੀ ਆਈ ਸੀ, ਇਹ ਪੰਜਾਬ ਸਰਕਾਰ ਦੇ ਵੀਰ ਪੁੱਤ ਨੇ। ਦੇਖੋ ਜੀ, ਸ਼ਹਾਦਤਾਂ ਦੀ ਪੱਗ ਬੰਨ੍ਹਣੀ ਵੱਡੀ ਗੱਲ ਨਹੀਂ, ਉਹ ਪੱਗ ਨਾਲ ਚੰਗੇ ਕੰਮ ਕਰਨੇ ਬਹੁਤ ਵੱਡੀ ਗੱਲ ਹੈ। ਅੱਜ ਤੋਂ ਪਚੱਤਰ ਸਾਲ ਪਹਿਲਾਂ ਜਿੰਨੇ ਲੀਡਰ ਜਾਂਦੇ ਸੀਗੇ, ਜਿਸ ਤਰ੍ਹਾਂ ਪੱਤਰਕਾਰ ਸਾਹਿਬ ਨੇ ਕਿਹਾ ਤੁਹਾਡੀ ਸ਼ਰਟ ਜਿਹੜੀ ਹੈ ਨਾ ਠੀਕ ਨਹੀਂ ਹੈ, ਸਰ ਸ਼ਰਟਾਂ ਨਾ ਠੀਕ ਹੋਣ ਕੋਈ ਫਰਕ ਨਹੀਂ ਪੈਂਦਾ। ਜਦੋਂ ਤੁਸੀਂ ਕਿਸੇ ਦੀ ਮਦਦ ਕਰਨ ਜਾਂਦੇ ਹੋ ਨਾ ਜੀ, ਮਦਦ ਕਰਨ ਵਾਲੇ ਚਿਹਰੇ ਦੀ ਗੱਲ ਨਹੀਂ, ਮਦਦ ਕਰਨ ਦੀ ਗੱਲ ਆਉਂਦੀ ਹੈ। ਅੱਜ ਸਰ ਤੁਹਾਡੇ ਪੂਰੇ ਪੰਜਾਬ ਨੂੰ, ਮੇਰੇ ਪੂਰੇ ਪੰਜਾਬ ਨੂੰ ਇੱਕ ਐਸਾ ਤੋਹਫਾ ਮਿਲਿਆ। ਹਜੇ ਤੱਕ ਦੇ ਲੀਡਰ ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ ਹੱਥ ਝਾੜ ਕੇ ਬਾਹਰ ਆਉਂਦੇ ਸੀ, ਅੱਜ ਅਸੀਂ ਹੱਥ ਫੜਨ ਆਏ ਹਾਂ ਜੀ।
ਸਰ, ਵਾਅਦੇ ਤੇ ਲੇਡੀਜ਼ ਨੂੰ ਪੈਸੇ ਦਿੰਦੇ ਹੋਏ ਸੀ।
ਸਰ, ਇੱਕ ਗੱਲ ਦੱਸੋ, ਬੜੀ ਪਿਆਰੀ ਗੱਲ। ਕੱਲ੍ਹ ਮੈਨੂੰ ਕਿਸੇ ਨੇ ਮਿਲਿਆ, ਉਹ ਮੈਨੂੰ ਕਹਿੰਦਾ ਯਾਰ ਤੇ ਜਿਹੜੀ ਜਿਹੜੀ ਬਿਜਲੀ ਦੀ ਸਕੀਮ ਹੈਗੀ ਗਲਤ ਹੈਗੀ ਹੈ, ਇਹ ਦੋ ਰੁਪਏ ਯੂਨਿਟ ਹੋਏ, ਤਿੰਨ ਰੁਪਏ ਯੂਨਿਟ ਹੋਣਾ ਚਾਹੀਦਾ ਸੀਗਾ। ਬੰਦਾ ਮਾੜੇ ਘਰ ਦਾ ਸੀਗਾ। ਮੈਂ ਕਿਹਾ ਯਾਰ ਇਹ ਗੱਲ ਦੱਸ, ਆ ਜਿਹੜੇ ਘਰ ਦੇ ਬਿਜਲੀ ਦੇ ਬਿੱਲ ਹੁੰਦੇ ਆ ਨਾ, ਇਸ ਘਰ ਸਾਡਾ ਲੇਡੀਜ਼ ਕੋਲ ਹੁੰਦਾ, ਆਮ ਤੌਰ ਤੇ ਸਾਰੇ ਘਰ ਵਿੱਚ ਹੁੰਦਾ ਜੀ, ਮੇਰੀ ਤਨਖਾਹ ਹੈ ਵੀਹ ਹਜ਼ਾਰ ਰੁਪਈਆ, ਇਹ ਦਸ ਹਜ਼ਾਰ ਰੁਪਈਆ ਨਾ ਮੈਂ ਆਪਣੀ ਵਾਈਫ ਨੂੰ ਦੇਤਾ, ਘਰ ਦਾ ਖਰਚਾ ਕਰੀਂ। ਤੇ ਜਦੋਂ ਘਰ ਦਾ ਖਰਚਾ ਕਰਦੀ ਸੀ, ਜਦੋਂ ਦੋ ਮਹੀਨੇ ਬਾਅਦ ਉਹਦੇ ਕੋਲ ਇੱਕ ਚਾਰ ਹਜ਼ਾਰ ਜਾਂ ਪੰਜ ਹਜ਼ਾਰ ਦਾ ਇੱਕ ਬਿੱਲ ਆਉਂਦਾ ਸੀਗਾ ਤੇ ਉਹਦੀ ਘਰ ਦੀ ਰਸੋਈ ਦਾ ਖਰਚਾ ਪਿੱਛੇ ਆ ਜਾਂਦਾ ਸੀ। ਜਿੱਥੇ ਅਸੀਂ ਪੌਸ਼ਟਿਕਤਾ ਦੀ ਗੱਲ ਕਰਦੇ ਹਾਂ, ਜਿੱਥੇ ਘਰ ਦੇ ਬੱਚਿਆਂ ਦੇ ਕੱਪੜਿਆਂ ਦੀ ਗੱਲ ਕਰਦੇ ਹਾਂ, ਜਿੱਥੇ ਬੱਚਿਆਂ ਦੀ ਐਜੂਕੇਸ਼ਨ ਦੀ ਗੱਲ ਕਰਦੇ ਹਾਂ, ਉਹ ਚੀਜ਼ਾਂ ਘਟ ਜਾਂਦੀਆਂ ਸੀਗੀਆਂ। ਕਿਆ ਤੁਸੀਂ ਸਾਰੇ ਮੇਰੇ ਨਾਲ ਸਹਿਮਤ ਹੋਵੋਗੇ, ਜਦੋਂ ਕੋਈ ਘਰ ਦੀ ਗੱਲ ਆਊਗੀ ਪੱਤਰਕਾਰ ਸਾਹਿਬ, ਜਦੋਂ ਕਿਸੇ ਦੇ ਘਰ ਦੇ ਵਿੱਚ ਚਾਰ ਪੰਜ ਹਜ਼ਾਰ ਦੀ ਬਚਤ ਆਊਗੀ ਤੇ ਦੋ ਮਹੀਨਿਆਂ ਬਾਅਦ ਉਹ ਪਰਿਵਾਰ ਖੁਸ਼ਹਾਲ ਹੋ ਜਾਂਦਾ। ਉਹਨੂੰ ਹਜੇ ਤੱਕ ਤਿੰਨ ਸਾਲ ਦੇ ਵਿੱਚ ਉਹ ਪਰਿਵਾਰ ਨੂੰ ਕੋਈ ਪੌਸ਼ਟਿਕਤਾ ਮਿਲੀ ਹੋਊਗੀ, ਕੁਝ ਬਾਹਰ ਦਾ ਚੰਗਾ ਵਾਤਾਵਰਨ ਮਿਲਿਆ ਹੋਊਗਾ। ਬਾਕੀ ਰਹੀ ਗੱਲ ਹਜ਼ਾਰ ਰੁਪਏ ਦੀ, ਸੁਣੋ, ਸਰ, ਅਸੀਂ ਵੀ ਘਰੋਂ ਨਿਕਲਦੇ ਹਾਂ ਤੇ ਆਪਣੇ ਘਰ ਨੂੰ ਪ੍ਰੋਮਿਸ ਕਰਕੇ ਜਾਂਦੇ ਹਾਂ ਕਿ ਤੁਹਾਡੇ ਵਾਸਤੇ ਸਾਰੇ ਅਸੀਂ ਇਹ ਕੰਮ ਕਰਕੇ ਜਾਵਾਂਗੇ ਰਾਤ ਤੱਕ। ਕਈ ਵਾਰੀ ਨਹੀਂ ਹੁੰਦੇ, ਕਈ ਵਾਰ ਨਹੀਂ ਹੁੰਦੇ, ਪਰ ਜੋ ਸਾਡੀ ਸਰਕਾਰ ਨੇ ਕੀਤਾ, ਸੱਚ ਮੰਨਿਓ, ਸੱਚ ਦੱਸਿਓ, ਕਿਆ ਉਹ ਕਦੀ ਕਿਸੇ ਸਰਕਾਰ ਨੇ ਇੰਨਾ ਵੀ ਕੀਤਾ? ਅੱਜ ਇੱਕ ਆਮ ਬੰਦੇ ਵਾਸਤੇ ਦੇਖੋ, ਅਸੀਂ ਅੱਜ ਮੈਂ ਗ- ਇਹਦੇ ਤੇ ਇੱਕ ਹੋਰ ਗੱਲ ਕਰਾਂਗਾ, ਅੱਜ ਤੋਂ ਬਾਅਦ ਚੋਰੀਆਂ ਬੰਦ, ਡਾਕੇ ਬੰਦ, ਸਨੈਚਿੰਗਾਂ ਬੰਦ। ਤੁਸੀਂ ਕਹੋਗੇ ਕਿਸ ਤਰ੍ਹਾਂ? ਸਰ, ਜਦੋਂ ਕਿਸੇ ਦੀ ਧੀ, ਭੈਣ, ਭਰਾ, ਵਹੁਟੀ, ਇੱਕ ਜਿਹੜੇ ਅਸੀਂ ਹਿੰਦੁਸਤਾਨੀ ਆ, ਸਾਡੇ ਖੂਨ ਦੇ ਵਿੱਚ ਜਿਹੜੀ ਹੈ ਉਹ ਨਮਰਤਾ ਹੈ, ਸਾਡੇ ਖੂਨ ਦੇ ਵਿੱਚ ਇੱਕ ਦੂਜੇ ਪ੍ਰਤੀ ਪਿਆਰ ਹੈ। ਅਸੀਂ ਅੰਗਰੇਜ਼ ਨਹੀਂ ਹੈ, ਸਾਡੇ ਪਰਿਵਾਰ ਹੈ, ਅਸੀਂ ਪਰਿਵਾਰ ਵਾਸਤੇ ਰਹਿੰਦੇ ਹਾਂ। ਜਦੋਂ ਕਦੀ ਕਿਸੇ ਨਾਲ ਮਾੜੀ ਚੰਗੀ ਹੁੰਦੀ ਸਾਡੇ ਪਰਿਵਾਰ ਨਾਲ, ਉਹਨੂੰ ਜਦੋਂ ਜ਼ਰੂਰਤਾਂ ਪੈਂਦੀਆਂ ਸੀ ਡਾਕਟਰ ਸੁਵਿਧਾ ਦੀਆਂ, ਉਹਦੇ ਕੋਲ ਨਹੀਂ ਸੀ ਕੁਝ ਲੱਭਦਾ, ਤੇ ਜਦੋਂ ਆਪਣੇ ਖੂਨ ਨੂੰ ਕੁਝ ਹੁੰਦਾ ਨਾ ਜੀ, ਤੇ ਸਾਰੇ ਕਰੀਬ ਹੋ ਜਾਂਦੇ ਆ। ਅੱਜ ਦੇਖੋ, ਅਸੀਂ ਜਦੋਂ ਜਿੰਨੇ ਆ, ਸਾਡੇ ਵਾਸਤੇ ਦੋ ਹੀ ਜੀਣ ਦੇ ਮੇਨ ਮੇਨ ਵੱਡੇ ਕੰਮ ਆ ਕਿ ਸਾਡੇ ਪਰਿਵਾਰ ਦੇ ਉੱਤੇ ਕਦੀ ਵਿਪੱਤੀ ਆਏ ਤੇ ਸਾਡੇ ਕੋਲ ਉਹਦਾ ਹੋਏ ਕੁਝ ਕਰਨ ਜੋਗਾ। ਅੱਜ ਸਰਕਾਰ ਸਾਡੀਆਂ ਦੋ ਮੁੱਢਲੀਆਂ ਜ਼ਰੂਰਤਾਂ ਜੀ, ਇੱਕ ਹੈਲਥ, ਦੂਜੀ ਵੈਲਥ ਤੇ ਤੀਜੀ ਐਜੂਕੇਸ਼ਨ। ਜੇਕਰ ਤੁਹਾਡੀ ਐਜੂਕੇਸ਼ਨ ਵਧੀਆ ਕਰਤੀ ਹੈ, ਜੇ ਤੁਹਾਨੂੰ ਹੈਲਥ ਦੇ ਪ੍ਰਤੀ ਪੂਰਾ ਸੋਲਵ ਕਰਤਾ, ਤੇ ਵੈਲਥ ਤੁਹਾਡੀ ਆਪਣੇ ਆਪ ਸੋਲਵ ਹੋ ਜਾਏਗੀ। ਸਰ, ਮੇਰੇ ਤੋਂ ਇਸ ਤੋਂ ਅੱਗੇ ਤੇ ਜਵਾਬ ਕੋਈ ਨਹੀਂ ਜੇ, ਪਰ ਮੈਂ ਫੇਰ ਕਹਾਂਗਾ, ਨਾ ਇਹੋ ਜਿਹੀ ਸਰਕਾਰ ਪੰਜਾਬ 'ਚ ਕਦੀ ਆਈ ਜੇ ਨਾ ਆਣੀ ਹੈ, ਜਿਹੜੀ ਉੱਚੀ ਸੁੱਚੀ ਸੋਚ ਰੱਖਦੀ ਹੈ, ਜਿੰਨੇ ਉਹਨਾਂ ਨੂੰ ਹੱਥ ਪਾ ਲਿਆ ਜਿਨ੍ਹਾਂ ਨੂੰ ਹੱਥ ਪਾਉਣ ਤੋਂ ਪਹਿਲਾਂ ਲੋਕੀ ਜਿਗਰਾ ਮੰਗਦੇ ਸੀਗੇ। ਅੱਜ ਮੈਂ ਇਹਦੇ ਨਾਲ ਇੱਕ ਗੱਲ ਕਰਾਂਗਾ, ਜਿਹੜਾ ਨਸ਼ੇ ਵਿਰੁੱਧ ਸਾਹੀ ਕਦਮ ਉਠਾਏ ਸੀਗੇ, ਹਮੇਸ਼ਾ ਹੀ ਲੋਕੀ ਗੱਲ ਕਰਦੇ ਸੀਗੇ ਨਸ਼ੇ ਦੇ ਵੱਡੇ ਬੰਦੇ ਨੂੰ ਹੱਥ ਨਹੀਂ ਪੈਂਦਾ, ਪਾਤਾ ਦੀ ਹੱਥ ਕਿ ਨਹੀਂ ਪਾਇਆ? ਪਾਇਆ ਕਿ ਨਹੀਂ ਪਾਇਆ? ਤੇ ਜਿਹੜੇ ਉਹ ਹੱਥ ਪਏ ਆ, ਅੱਜ ਵਿਰੋਧੀਆਂ ਨੇ ਵੀ ਕਿਹਾ ਕਿ ਬਈ ਉਹ ਦੋ ਦਿਨ ਰੌਲਾ ਪਾਇਆ ਉਹਨਾਂ ਨੇ, ਇਹ ਗਲਤ ਹੋਇਆ, ਠੀਕ ਹੋਇਆ, ਗਲਤ ਹੋਇਆ, ਠੀਕ ਹੋਇਆ, ਸਾਰੇ ਮਾਫੀ ਮੰਗੇ। ਸਰ, ਜੇ ਸੋਚ ਪੰਜਾਬੀਅਤ ਦੀ ਹੋਏਗੀ ਤੇ ਪੰਜਾਬੀਅਤ ਉੱਚੀ ਹੋਏਗੀ, ਤੇ ਸਾਡੀ ਸਰਕਾਰ ਨੇ ਪੰਜਾਬੀਅਤ ਉੱਚੀ ਕੀਤੀ ਹੈ।
ਜੀ ਸਰ, ਦੱਸ ਦਿਓ, ਅੱਜ ਆਮ ਆਦਮੀ ਪਾਰਟੀ ਦੇ ਅ, ਸਾਰੇ ਹੀ ਜਿਹੜੇ ਵਰਕਰ ਅਤੇ ਸੀਨੀਅਰ ਨੇਤਾ ਇਕੱਠੇ ਹੋਏ ਨੇ, ਕੀ ਜਿਹੜਾ ਅੱਜ ਮੀਟਿੰਗ ਦਾ ਮਹੱਤਵ ਹੈ?
ਅੱਜ ਤਿੰਨ ਕਰੋੜ ਪੰਜਾਬੀਆਂ ਲਈ ਬੜਾ ਇਤਿਹਾਸਿਕ ਦਿਨ ਹੈ ਤੇ ਬਹੁਤ ਹੀ ਖੁਸ਼ੀ ਵਾਲਾ ਦਿਨ ਹੈ। ਪੰਜਾਬ ਸਰਕਾਰ ਨੇ ਕੱਲ ਮੁੱਖ ਮੰਤਰੀ ਸਿਹਤ ਬੀਮਾ ਸਕੀਮ ਜਿਹੜੀ ਚਾਲੂ ਕੀਤੀ ਹੈ, ਉਹ ਉਸ ਲਈ ਅਸੀਂ ਪਹਿਲਾਂ ਸਾਰੇ ਇਕੱਠੇ ਹੋਏ ਹਾਂ। ਸਾਰੇ ਆਪਣੇ ਇੰਚਾਰਜ, ਸਾਡੇ ਬਲਾਕ ਪ੍ਰਧਾਨ ਨੇ, ਸਾਰੇ ਸਾਡੇ ਪਾਰਟੀ ਦੇ ਵਰਕਰ ਨੇ। ਅਸੀਂ ਉਸ ਲਈ ਸਭ ਤੋਂ ਪਹਿਲਾਂ ਆਪਣੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਪੰਜਾਬ ਦੇ ਹਰਮਨ ਪਿਆਰੇ ਨੇਤਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਦਾ ਤੇ ਸਾਡੇ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਜੀ ਦਾ ਦਿਲ ਦੀ ਗਹਿਰਾਈਆਂ ਤੋਂ ਅਸੀਂ ਧੰਨਵਾਦ ਕਰਨੇ ਹਾਂ। ਇਹ ਜਿਹੜੀ ਸਕੀਮ ਹੈ, ਇਹ ਪੈਂਹਠ ਲੱਖ ਪਰਿਵਾਰਾਂ ਨੂੰ ਇਹਦਾ ਫਾਇਦਾ ਹੋਣਾ ਹੈ।
ਔਰ ਪੈਂਹਠ ਲੱਖ ਪਰਿਵਾਰਾਂ ਨੂੰ ਫਾਇਦਾ ਹੋਣਾ ਹੈ ਔਰ ਹਰ ਪਰਿਵਾਰ ਦੇ ਵਿੱਚ ਹਰ ਮੈਂਬਰ ਦਾ ਕਾਰਡ ਬਣਨਾ, ਹੈਲਥ ਕਾਰਡ ਬਣਨਾ ਔਰ ਹੈਲਥ ਕਾਰਡ ਬਣਨਾ ਔਰ ਹਰ ਪਰਿਵਾਰ ਨੂੰ ਇੱਕ ਆਈਡੀ ਮਿਲਣੀ ਹੈ, ਆਈਡੀ ਨੰਬਰ ਮਿਲੇਗਾ। ਉਸ ਤੋਂ ਉਹ ਜਿੱਥੇ ਮਰਜ਼ੀ ਜਾ ਕੇ ਜਦੋਂ ਮਰਜ਼ੀ ਇਹ ਇਲਾਜ ਕਰਾ ਸਕਦਾ। ਉਹਦਾ ਦਸ ਲੱਖ ਦਾ ਇਲਾਜ ਜਿਹੜਾ ਵਾ ਟੋਟਲੀ ਫ੍ਰੀ ਹੋਏਗਾ। ਉਹਦੇ ਵਿੱਚ ਸਭ ਨਾਲ ਮੈਨੂੰ ਖੁਸ਼ੀ ਨਾਲ ਕਹਿਣ ਦੀ ਗੱਲ ਇਹ ਮਹਿਸੂਸ ਹੋ ਰਹੀ ਹੈ ਕਿ ਉਹਦੇ ਵਿੱਚ ਕੋਈ ਪੇਪਰ ਵਰਕ ਨਹੀਂ ਹੈਗਾ, ਕੋਈ ਫਾਰਮੈਲਿਟੀ ਨਹੀਂ, ਕੋਈ ਨੀਲਾ ਪੀਲਾ ਹਰਾ ਕਾਰਡ ਨਹੀਂ, ਕੋਈ ਜਾਤ ਪਾਤ ਨਹੀਂ, ਕੋਈ ਅਮੀਰੀ ਗਰੀਬੀ ਨਹੀਂ। ਉਸ ਕਾਰਡ ਸਿਰਫ ਇੱਕ ਆਧਾਰ ਕਾਰਡ, ਇੱਕ ਪੰਜਾਬ ਦਾ ਵੋਟਰ ਹੋਣਾ ਜ਼ਰੂਰੀ ਹੈ ਬਸ। ਉਹਦੇ ਵਿੱਚ ਤੁਹਾਨੂੰ ਸਾਰੀਆਂ ਫੈਸਿਲਿਟੀਆਂ ਮਿਲਣਗੀਆਂ। ਔਰ ਤੁਸੀਂ ਜੇ ਬਾਈ ਚਾਂਸ ਤੁਹਾਡਾ ਕਾਰਡ ਨਹੀਂ ਬਣਿਆ, ਤੁਸੀਂ ਤੁਹਾਡੇ ਤੇ ਮੁਸੀਬਤ ਆ ਜਾਂਦੀ ਹੈ ਤੇ ਤੁਸੀਂ ਹਸਪੀਟਲ ਜਾ ਕੇ ਤੁਹਾਡੇ ਕੋਲ ਆਧਾਰ ਕਾਰਡ ਹੈ ਜਾਂ ਵੋਟਰ ਕਾਰਡ ਹੈ, ਉਹ ਵੀ ਪ੍ਰੋਵੀਜ਼ਨ ਸਰਕਾਰ ਨੇ ਰੱਖਿਆ ਕਿ ਮੌਕੇ ਦੇ ਉੱਤੇ ਤੁਹਾਡਾ ਇਹ ਜਿਹੜਾ ਕਾਰਡ ਬਣਾਇਆ ਜਾਏਗਾ ਤੇ ਤੁਹਾਨੂੰ ਇਹਦੀ ਫੈਸਿਲਿਟੀ ਦਿੱਤੀ ਜਾਏਗੀ। ਔਰ ਮੈਂ ਵਪਾਰੀ ਹੋਣ ਦੇ ਨਾਤੇ ਸਾਡੀ ਵਪਾਰ ਮੰਡਲ ਵੱਲੋਂ ਇੱਕੋ ਹੀ ਮੰਗ ਹੁੰਦੀ ਸੀ ਕਿ ਇਹ ਕਾਰਡ ਬਣਾਓ ਜੀ, ਹੈਲਥ ਕਾਰਡ ਬਣਾਓ। ਸਰਕਾਰ ਨੇ ਇਹ ਵਪਾਰੀ ਵਰਗ ਛੱਡ ਕੇ ਸ- ਕਿਸਾਨ ਹੋਵੇ, ਚਾਹੇ ਮਜ਼ਦੂਰ ਹੋਵੇ, ਚਾਹੇ ਇੰਪਲਾਈ ਹੋਵੇ, ਚਾਹੇ ਪੈਨਸ਼ਨਰ ਹੋਵੇ, ਸਾਰਿਆਂ ਵਾਸਤੇ ਇੱਕੋ ਜਿਹੀ ਫੈਸਿਲਿਟੀ ਕਰ ਦਿੱਤੀ ਆ। ਔਰ ਮੈਨੂੰ ਇਹ ਕਹਿਣ ਲੱਗਿਆ ਮ- ਮਤਲਬ ਬਹੁਤ ਪ੍ਰਾਊਡ ਮਹਿਸੂਸ ਹੋ ਰਿਹਾ ਕਿ ਸਰ ਸੱਤਰ ਸਾਲਾਂ ਦੇ ਵਿੱਚ ਕਿਸੇ ਸਰਕਾਰ ਨੇ ਇਸ ਚੀਜ਼ ਬਾਰੇ ਨਹੀਂ ਸੋਚਿਆ। ਸਾਡੀ ਆਮ ਆਦਮੀ ਪਾਰਟੀ ਸਰਕਾਰ ਦਾ ਇੱਕ ਸੁਪਨਾ ਸੀ, ਸਾਡੇ ਕੇਜਰੀ ਸੁਪਰੀਮੋ ਕੇਜਰੀਵਾਲ ਜੀ ਦਾ ਇੱਕ ਸੁਪਨਾ ਸੀ ਕਿ ਅਸੀਂ ਸਿਹਤ ਕ੍ਰਾਂਤੀ ਤੇ ਸਿੱਖਿਆ ਕ੍ਰਾਂਤੀ ਲਿਆਣੀ ਹੈ। ਉਹ ਸੁਪਨਾ ਹੁਣ ਸਾਨੂੰ ਸਾਕਾਰ ਹੁੰਦਾ ਨਜ਼ਰ ਆ ਰਿਹਾ। ਜਿਵੇਂ ਪਹਿਲਾਂ ਸ- ਸਮਾਜ ਸੰਸਥਾਵਾਂ ਜਾਂ ਤੁਹਾਡੇ ਮੀਡੀਆ ਵਾਲੇ ਲੋਕਾਂ ਦੇ ਘਰਾਂ ਵਿੱਚ ਜਾਂਦੇ ਸੀ ਕਿ ਯਾਰ ਬੰਦਾ ਬਿਮਾਰ ਹੈ, ਇਹਦੀ ਮਦਦ ਕਰੋ, ਉਹਦਾ ਜੁੰਮਾ ਵੀ ਸਾਰਾ ਸਰਕਾਰ ਨੇ ਆਪਣੀ ਜੇਬ ਦੇ ਵਿੱਚੋਂ ਖਰਚਾ ਕਰਨ ਦਾ ਦਾ ਫੈਸਲਾ ਕੀਤਾ ਵਾ। ਔਰ ਮੈਨੂੰ ਜਿਸ ਤਰ੍ਹਾਂ ਕਿ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਕੋਈ ਵੀ ਮਤਲਬ ਤੁਹਾਡਾ ਆਂਦਾ ਜਿਹੜੇ ਕੈਂਪ ਲੱਗਣ ਅਹ ਤੁਹਾਡੇ ਸੌਰੀ ਆੜੇ ਬੈਦ ਸਾਹਿਬ ਦੀ ਅਗਵਾਈ ਦੇ ਵਿੱਚ ਜਿੰਨੇ ਜਿਹੜੇ ਕਾਰਡ ਬਣਨੇ ਆ, ਇਹ ਸਾਰੇ ਮਹੱਲਿਆਂ 'ਚ ਜਾ ਕੇ ਘਰਾਂ ਘਰਾਂ ਦੇ ਵਿੱਚ ਜਾਵਾਂਗੇ, ਪਿੰਡਾਂ ਪਿੰਡਾਂ 'ਚ ਜਾਵਾਂਗੇ। ਬੈਦ ਸਾਹਿਬ ਦੀ ਅਗਵਾਈ ਦੇ ਵਿੱਚ ਘਰ ਘਰ ਜਾ ਕੇ ਇਹਦੇ ਹੈਲਥ ਕਾਰਡ ਬਣਾ ਕੇ ਆਵਾਂਗੇ। ਔਰ ਸਾਨੂੰ ਇਸ ਚੀਜ਼ ਦਾ ਬਹੁਤ ਮਾਣ ਹੈ ਕਿ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹਾਂ। ਔਰ ਮੈਂ ਇਹੀ ਗੱਲਾਂ ਕਰ, ਬਹੁਤ ਬਹੁਤ ਧੰਨਵਾਦ।
ਇਹ ਕਾਰਡ ਜਿਹੜੇ ਸਰ ਬਣਨੇ ਆ, ਜਿਨ੍ਹਾਂ ਦੇ ਰਾਸ਼ਨ ਕਾਰਡ ਬਣੇ ਆ, ਉਹਨਾਂ ਦੇ ਬਣਨੇ ਆ ਕਿ ਸਾਰਿਆਂ ਦੇ ਬਣਨੇ ਆ?
ਨਹੀਂ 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 ਨਹੀਂ, ਰਾਸ਼ਨ ਕਾਰਡ ਇਹਦਾ ਕੋਈ ਆਧਾਰ ਕਾਰਡ ਤੇ ਪੰਜਾਬ ਦਾ ਵੋਟਰ ਕਾਰਡ ਹੋਣਾ ਜ਼ਰੂਰੀ ਹੈ।
ਕਿਉਂਕਿ ਅੱਗੇ ਜਦੋਂ ਬਣਵਾਉਣ ਜਾਈਦਾ, ਉਹ ਕਹਿੰਦੇ ਨਾ ਵੀ ਜੇ ਤੁਹਾਡਾ ਰਾਸ਼ਨ ਕਾਰਡ ਨਾ ਹੈਗਾ ਤੇ ਫਿਰ ਹੀ ਬਣੇਗਾ।
ਨਹੀਂ ਨਹੀਂ ਨਹੀਂ, ਇਹ ਸਿਸਟਮ ਕੋਈ ਨਹੀਂ ਹੈਗਾ। ਇਹਦੇ ਵਿੱਚ ਸਿਰਫ ਪੰਜਾਬ ਦਾ ਵੋਟਰ ਹੋਣਾ ਜ਼ਰੂਰੀ ਹੈ, ਉਹਦੇ ਕਾ- ਉਹਦੇ ਬਣੇਗੇ। ਹਾਂ।
ਇੱਕ ਮਾਸਟਰ ਸਟ੍ਰੋਕ ਹੈ, ਮਾਸਟਰ ਸਟ੍ਰੋਕ। ਇਸ ਤੋਂ ਬਾਅਦ ਕੋਈ ਪਾਰਟੀ ਕੁਝ ਨਹੀਂ ਕਰ ਸਕਦੀ। ਆਦਮੀ ਦੀ ਇੱਕ ਐਜੂਕੇਸ਼ਨ ਔਰ ਹੈਲਥ। ਜਦੋਂ ਆਦਮੀ ਘਰ 'ਚ ਬਿਮਾਰ ਹੁੰਦਾ ਨਾ ਕਿਸੇ ਦਾ ਜੀ, ਭਾਂਡੇ ਵਿਕ ਜਾਂਦੇ ਆ,
ਕੀ ਬਾਤ!
ਰਿਸ਼ਤੇਦਾਰਾਂ ਕੋਲ ਮੰਗੀਦਾ ਪੈਸਾ, ਇਹ ਕੋਈ ਪੈਸਾ ਮੰਗੀਦਾ, ਬਾਅਦ ਜਿਸ ਤਰ੍ਹਾਂ ਕਿਹਾ ਲੁੱਟਣ ਤੱਕ ਵੀ ਨੌਬਤ ਆ ਜਾਂਦੀ। ਇਹ ਪਹਿਲਾਂ ਤੇ ਸਰਕਾਰਾਂ ਕੀ ਹੁਣ ਲਫ਼ਜ਼ ਬੋਲ ਨਹੀਂ ਸਕਦਾ, ਬਸ ਪੀਲਾ ਕਾਰਡ, ਨੀਲਾ ਕਾਰਡ, ਕਾਲਾ ਕਾਰਡ, ਇਸੇ 'ਚ ਲੱਗੀਆਂ ਰਹਿੰਦੀਆਂ ਸੀਗੀਆਂ, ਨਾ ਕਿਸੇ ਕੋਲ ਬਣੇ, ਨਾ ਕਿ ਇਹਦੇ ਕੰਡੀਸ਼ਨ ਦਾ ਪਤਾ ਹੈਗਾ। ਇਹ ਪਾਰਟੀ ਨੇ ਬਿਲਕੁਲ ਪਲੇਨ ਫਲੈਟ ਰੱਖਿਆ। ਆਧਾਰ ਕਾਰਡ ਸਭ ਦਾ ਹੈ, ਉਹ ਵੀ ਸਰਕਾਰ ਦਾ ਬਣਿਆ ਹੈ। ਵੋਟਰ ਕਾਰਡ ਸਭ ਦਾ ਹੈ, ਉਹ ਵੀ ਸਰਕਾਰ ਦਾ ਬਣਿਆ। ਸਿੰਪਲ ਦੋ ਡਾਕੂਮੈਂਟਸ ਨਾਲ ਤੁਹਾਡਾ ਪਾਰਟੀ ਕਾਰਡ ਬਣਾਏਗੀ ਔਰ ਆਲ ਓਵਰ ਪੰਜਾਬ ਸਰਕਾਰੀ ਹਸਪਤਾਲ ਹੋਵੇ ਜਾਂ ਬੈਸਟ ਪ੍ਰਾਈਵੇਟ ਹਸਪਤਾਲ ਹੋਵੇ, ਤੁਸੀਂ ਆਪਣਾ ਇਲਾਜ ਕਰਾ ਸਕਦੇ ਹੋ ਬਿਨਾਂ ਪੈਸੇ ਦਿੱਤੇ ਆ। Just show the card, you will be admitted. ਇਹ ਪਾਰਟੀ ਹੈ ਜਿਹਨੇ ਸ਼ੁਰੂ ਤੋਂ ਪਹਿਲਾਂ ਦੇਖ ਲਓ ਸੀ, ਜਦ ਅ, ਬਿਜਲੀ ਦੇ ਬਿੱਲ ਮਾਫ ਕੀਤੇ ਨੇ ਪਹਿਲਾਂ ਪਹਿਲਾਂ ਐਸਸੀ ਦਾ ਬਿੱਲ ਦੋ ਸੌ ਯੂਨਿਟ ਦੀ, ਬੀਸੀ ਨੂੰ ਦੋ ਸੌ ਯੂਨਿਟ ਦੀ, ਇਹਦੇ ਯੂਨਿਟ ਜੀ। ਉਹ ਅਜੇ ਵੀ ਜੇ ਕਣਕ ਵੰਡਦੇ ਨੇ, ਉਹ ਵੱਡੇ ਵੱਡੇ ਜ਼ਿਮੀਂਦਾਰ ਕਣਕ ਲੈਂਦੇ ਪਏ ਨੇ। ਇਹ- ਇਸੇ ਇਸੇ ਗੱਲ ਦੇ ਬੇਸ ਤੇ ਕੋਈ ਸਿੰਸੈਰਿਟੀ ਨਹੀਂ ਹੈ, ਇਕੁਅਲਾਈਜੇਸ਼ਨ ਨਹੀਂ ਹੈ। ਭਗਵੰਤ ਮਾਨ ਜੀ ਸਰਕਾਰ ਨੇ ਵਿਦਆਊਟ ਐਨੀ ਡਿਸਕ੍ਰਿਮੀਨੇਸ਼ਨ, ਭੇਦਭਾਵ ਦੇ ਇਹ ਪਾਲਿਸੀ ਲਾ ਦਿੱਤੀਆਂ ਨੇ, ਇਹ ਸਕੀਮਾਂ ਦਿੱਤੀਆਂ ਨੇ, ਜਿਸ ਤੇ ਹਰ ਸ਼ਖਸ ਨੂੰ, ਹਰ ਆਦਮੀ ਨੂੰ, ਹਰ ਵਰਗ ਦੇ ਆਦਮੀ ਨੂੰ ਮਦਦ ਮਿਲੇਗੀ ਔਰ ਬਹੁਤ ਸੁਖੀ ਦਾ ਜੀਵਨ ਬਿਤਾਏਗਾ। Thank you.
ਹਾਂਜੀ ਪ੍ਰਧਾਨ ਜੀ।
ਪਹਿਲੇ ਤੇ ਇਹ ਜਿਹੜੀ ਆਮ ਪਾਰਟੀ ਸਰਕਾਰ, ਸਾਡੇ ਮਾਨ ਸ਼੍ਰੀ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਕਦਮ ਚੁੱਕਿਆ, ਇਹ ਬੜਾ ਸਰਾਹਨਯੋਗ ਕਦਮ ਆ। ਔਰ ਕਈ ਸਰਕਾਰਾਂ ਆਈਆਂ, ਕਈਆਂ ਨੇ ਬਸ ਇਹ ਪਿੱਛੇ ਪੰਜ ਪੰਜ ਲੱਖ ਰੁਪਏ ਦੇ ਲੋਕ ਉਹਨਾਂ ਨੇ ਹੈਲਥ ਸਿਸਟਮ ਬਣਾਏ ਸੀ। ਉਹਨਾਂ ਨੇ ਉਹ ਅੱਖਾਂ ਦੇ ਘੱਟਾ ਪਾਉਣ ਵਾਲੀ ਗੱਲ ਸੀ, ਕੱਪੜੇ ਝਾੜਨ ਵਾਲੀ ਗੱਲ ਸੀ, ਜਾਂਦੇ ਸੀ ਉਹ ਕਾਰਡ ਲੈ ਕੇ, ਕਿਸੇ ਪਾਸੇ ਨਹੀਂ ਚੱਲਦਾ। ਉਹ ਕਾਰਡ ਚੁੱਕ ਕੇ ਤੇ ਉਹ ਲੋਕ ਉਹ ਕਹਿੰਦੇ- ਜਦੋਂ ਕਿਸੇ ਡਾਕਟਰ ਕੋਲ ਜਾਂਦੇ ਜਾਂ ਹਸਪਤਾਲ ਜਾਂਦੇ ਸੀ, ਉਹ ਉਹਦੀ ਉਹਦੀ ਖੈਰ ਹੀ ਕਹਿ- ਕਹਿੰਦੇ ਵੀ ਇਹ ਸੁੱਟ ਦਊਗਾ ਡਸਟਬਿਨ ਵਿੱਚ, ਇਹ ਇਹ- ਇਹ ਕਾਰਡ ਉਹ ਨਹੀਂ ਚੱਲਣੇ। ਇਹ ਪਹਿਲੀ ਸਰਕਾਰ ਸਾਡੀ ਆਈ ਹੈ ਇਹ ਜਿਸ ਇਹ ਇਹੋ ਜਿਹਾ ਕਦਮ ਚੁੱਕਿਆ ਵੀ ਨਾ ਤੁਹਾਨੂੰ ਕਿਸੇ ਫਾਰਮ ਭਰਨ ਦੀ ਲੋੜ ਆ, ਨਾ ਕਿਸੇ ਚੀਜ਼ ਦਾ ਕਿਸੇ ਦੀ ਗਵਾਹੀਆਂ ਦੀ ਲੋੜ ਆ। ਇਹ ਤੁਸੀਂ ਬਸ ਆਧਾਰ ਕਾਰਡ ਲੈ ਕੇ ਜਾਓ, ਆਪਣਾ ਰਾਸ਼ਨ ਕਾਰਡ ਜੋ ਵੀ ਆ, ਆਪਣਾ ਵੋਟਰ ਕਾਰਡ ਲੈ ਕੇ ਜਾਓ ਤੇ ਤੁਸੀਂ ਉਸ ਵੇਲੇ ਆਪਣਾ ਤੁਹਾਡਾ ਉਸ ਵੇਲੇ ਅਹ, ਕਾਰਡ ਅਹ, ਤਿਆਰ ਹੋ ਜਾਏਗਾ। ਨਾਲ ਆਪਾਂ ਜਿੱਥੇ ਜਾ ਕੇ ਮਰਜ਼ੀ ਆਪਣੇ ਜਿਹੜੇ ਮਰਜ਼ੀ ਹਸਪੀਟਲ ਜਾ ਕੇ ਆਪਣਾ ਅਹ, ਅਪ- ਇਲਾਜ ਕਰਵਾਓ। ਦਸ ਲੱਖ ਰੁਪਏ ਦਾ ਇਲਾਜ ਜਿਹੜਾ ਕਹਿਣਾ ਸੌਖਾ ਨਹੀਂ ਹੁੰਦਾ। ਇਹ ਭਗਵੰਤ ਮਾਨ ਸਰਕਾਰ ਨੇ ਜੋ ਕੀਤਾ, ਲੋਕੀ ਨੇ ਤੇ ਸ਼- ਅਹ ਲੋਕਾਂ ਦੇ ਭਾਂਡੇ ਵਿਕ ਜਾਂਦੇ ਸੀ, ਲੋਕੀ ਇਹਨਾਂ ਦਾ ਬਾਹਰ ਸੋਚਦੇ ਕਿੱਥੋਂ ਮਦਦ ਲਈਏ ਕਿ ਉਹ ਘਰ ਸਭ ਤੋਂ ਕਹਿੰਦੇ ਆ ਚੋਰ ਅਹ, ਮ- ਅਹ, ਬਿਮਾਰੀ ਤੇ ਮੁਕੱਦਮਾ, ਇਹ ਮਤਲਬ ਲੈ ਕੇ ਬਹਿੰਦਾ। ਬਿਮਾਰੀ ਦਾ ਚਲੋ ਬਿਮਾਰੀ ਦਾ ਇਲਾਜ ਪਰ ਸਰਕਾਰ ਨੇ ਕਰ ਛੜਿਆ ਤੇ ਮੁਕੱਦਮਾ ਤੇ ਆਪੇ ਇਹਨਾਂ ਦਾ ਆਪਣੇ ਆਪ ਹੀ ਨਾਲ ਲੋਕੀ ਨਾ ਪਾਸੇ ਪੈਂਦੇ, ਮੁਕੱਦਮੇ ਕੀ ਲੋੜ ਹੈ ਉਹਦਾ।
ਜਿਹੜਾ ਦਸ ਲੱਖ ਦਾ ਜਿਹੜਾ ਕਾਰਡ ਬਣਨਾ ਵਾ, ਇਹ ਪਰਿਵਾਰ ਚ ਇੱਕੋ ਮੈਂਬਰ ਦਾ ਬਣਨਾ ਕਿ ਸਾਰੇ ਪਰਿਵਾਰ?
ਸਾਰੇ ਪਰਿਵਾਰ ਦਾ ਬਣਨਾ ਜੀ, ਸਾਰੇ ਪਰਿਵਾਰ ਦਾ ਬਣਨਾ।
ਸਰ, ਆਈਡੀ ਵੱਖਰੀ ਵੱਖਰੀ ਬਣੇਗੀ ਜਾਂ ਇੱਕੋ ਆਈਡੀ ਤੇ ਚੱਲੇਗਾ ਸਾਰਾ ਇਲਾਜ, ਜਿਸ ਤਰ੍ਹਾਂ ਪਹਿਲੇ ਵੱਖਰੀ ਆਈਡੀ ਬਣਦੀ ਨਾ ਹਰ ਵਾਰੀ?
ਇੱਕੋ ਆਈਡੀ ਤੇ ਬਣਨੀ।
ਪਰਿਵਾਰ ਦੀ।
ਇੱਕ ਪਰਿਵਾਰ ਦੇ ਇੱਕੋ ਆਈਡੀ ਹੈ, ਇੱਕੋ ਆਈਡੀ ਹੁੰਦੀ ਆ, ਉਹ ਇੱਕੋ ਆਈਡੀ ਦੇ ਸਾਰਾ ਪਰਿਵਾਰ ਦਾ ਸਾਰਾ ਹਾਂ, ਪਹਿਲੇ ਇਹ ਦੋ ਅਕਤੂਬਰ ਨੂੰ ਸਕੀਮ ਸਾਡੀ ਬਣਾ- ਚਾਲੂ ਹੋ ਰਹੀ ਆ।
ਇਹ ਦੋ ਦੋ ਅਕਤੂਬਰ ਨੂੰ ਇਹ ਸਕੀਮ ਲਾਂਚ ਹੋ ਰਹੀ।